ਸਤਿ ਸ਼੍ਰੀ ਅਕਾਲ, punjabi daak ਪੰਜ ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ ਬੇਲਾ। ਪੰਜਾਬੀ ਇੰਡਸਟਰੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਚੱਲ ਰਹੀ ਹੈ। ਆਏ ਦਿਨ ਨਵੀਆਂ-ਨਵੀਆਂ ਜਿਹੜੀਆਂ ਵੀਡੀਓਜ਼ ਨੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਹੜਕੰਪ ਮਚ ਜਾਂਦਾ ਹੈ। ਇਦਾਂ ਹੀ ਇੱਕ ਅਜਿਹੀ ਵੀਡੀਓ ਵਾਇਰਲ ਹੋ ਰਹੀ ਹੈ ਜੋ ਕਿ ਰੁਪਿੰਦਰ ਹਾਂਡਾ ਨੂੰ ਲੈ ਕੇ ਹੈ ਜੀ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀਆਂ ਵੱਡੀਆਂ ਖਬਰਾਂ ਸਾਹਮਣੇ ਨਿਕਲ ਕੇ ਨਜ਼ਰ ਆ ਰਹੀਆਂ ਨੇ। ਦਰਅਸਲ ਰੁਪਿੰਦਰ ਹਾਂਡਾ ਦਾ ਕੈਨੇਡਾ ਦੇ ਵਿੱਚ ਐਡਮਿੰਟਨ ਦੇ ਵਿੱਚ ਇੱਕ ਸ਼ੋਅ ਸੀਗਾ। ਮੀਡੀਆ ਰਿਪੋਰਟਾਂ ਮੁਤਾਬਕ ਸ਼ੋਅ ਵਿੱਚ ਲੇਟ ਪਹੁੰਚਣ ਕਾਰਨ ਉਹਨਾਂ ਦੀ ਉੱਥੇ ਮੌਜੂਦ ਕੁਝ ਸਰੋਤਿਆਂ ਦੇ ਨਾਲ ਬਹਿਸਬਾਜ਼ੀ ਹੋਈ। ਇਸ ਬਹਿਸਬਾਜ਼ੀ ਵਿੱਚ ਸੰਬੰਧੀ ਕਾਫੀ ਜ਼ਿਆਦਾ ਵੀਡੀਓਜ਼ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਐਡਮਿੰਟਨ ਦੇ ਵਿੱਚ ਰੁਪਿੰਦਰ ਹਾਂਡਾ ਹੋਰਾਂ ਦਾ ਇੱਕ ਸ਼ੋਅ ਸੀਗਾ, ਇੱਕ ਨਿੱਜੀ ਸ਼ੋਅ ਸੀਗਾ, ਜਿਸ ਦੇ ਵਿੱਚ ਉਹ ਲੇਟ ਪਹੁੰਚੇ ਸੀਗੇ। ਇਸ ਵੀਡੀਓ ਦੇ ਵਿੱਚ ਸਾਨੂੰ ਸਟੇਜ ਦੇ ਉੱਤੇ ਇੱਕ ਕੁੜੀ ਉਹਨਾਂ ਦੇ ਨਾਲ ਨਜ਼ਰ ਆਉਂਦੀ ਹੈ ਜੋ ਰੁਪਿੰਦਰ ਹਾਂਡਾ ਦੇ ਨਾਲ ਗੱਲ ਕਰਦੀ ਨਜ਼ਰ ਆਉਂਦੀ ਹੈ, ਜਿਸ ਤੋਂ ਬਾਅਦ ਕੁਝ ਗੱਲ ਹੋਣ ਦੇ ਕਰਕੇ ਰੁਪਿੰਦਰ ਹਾਂਡਾ ਉੱਥੋਂ ਮਾਈਕ ਸੁੱਟ ਕੇ ਨੀਚੇ ਵੱਲ ਨੂੰ ਆ ਜਾਂਦੇ ਨੇ ਤੇ ਉਹ ਕੁੜੀ ਕਹਿੰਦੀ ਹੈ ਕਿ ਤੁਹਾਡੀ ਗੱਲ ਜੱਸੀ ਨਾਇਰ ਦੇ ਪ੍ਰਮੋਟਰ ਦੇ ਨਾਲ ਹੋਈ ਸੀਗੀ, ਤਾਂ ਅੱਗਿਓਂ ਉਹਨਾਂ ਦਾ ਕੋਈ ਕਾਫੀ ਕੁਝ ਸਬੂਤ ਵੀ ਦਿੱਤੇ ਸੀਗੇ, ਜਿਸ ਨੂੰ ਲੈ ਕੇ ਰੁਪਿੰਦਰ ਹਾਂਡਾ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਸਟੇਜ ਦੇ ਉੱਤੋਂ ਮਾਈਕ ਸੁੱਟ ਕੇ ਨੀਚੇ ਵੱਲ ਭੱਜ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਰੁਪਿੰਦਰ ਹਾਂਡਾ ਦਾ ਇਸ ਦੇ ਉੱਤੇ ਕਾਫੀ ਕੁਝ ਜਵਾਬ ਦੇ ਜਿਹੜੇ ਆਏ ਸੀਗੇ ਵੀ ਉਹਨਾਂ ਨੇ ਕਿਹਾ ਕਿ ਮੈਂ ਲਗਭਗ ਡੇਢ ਵਜੇ ਐਡਮਿੰਟਨ ਦੇ ਵਿੱਚ ਪਹੁੰਚ ਚੁੱਕੀ ਸੀ ਤੇ ਪਰ ਮੇਰੇ ਕੋਲ ਜਿਹੜੀ ਹੋਟਲ ਦੀ ਲੋਕੇਸ਼ਨ ਆ ਉਹੀ ਤਿੰਨ ਵਜੇ ਪਹੁੰਚੀ। ਹਾਲਾਂਕਿ ਇਸ ਬਹਿਸਬਾਜ਼ੀ ਦੇ ਅਸਲ ਪਿੱਛੇ ਦਾ ਕੀ ਕਾਰਨ ਸੀਗਾ, ਇਸ ਦੀ ਹਜੇ ਤੱਕ ਕੁਝ ਸਪਸ਼ਟ ਜਿਹੜੇ ਜਵਾਬ ਨੇ ਉਹ ਨਹੀਂ ਆਏ। ਜਿਵੇਂ ਕੋਈ ਅਪਡੇਟ ਆਉਂਦੀ ਹੈ ਤੁਹਾਨੂੰ ਜ਼ਰੂਰ ਦੱਸਾਂਗੇ। ਰੁਪਿੰਦਰ ਹਾਂਡਾ ਹੋਰਾਂ ਦੀਆਂ ਜਿਹੜੀਆਂ ਇਹ ਵੀਡੀਓਜ਼ ਨੇ ਉਹ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ। ਲੋਕ ਕਈ ਉਹਨਾਂ ਦੇ ਪੱਖ ਦੇ ਵਿੱਚ ਆ ਰਹੇ ਨੇ, ਕਈ ਉਹਨਾਂ ਦੇ ਉਲਟ ਆ ਰਹੇ ਨੇ। ਕਮੈਂਟ ਬਾਕਸਾਂ ਦੇ ਵਿੱਚ ਕਾਫੀ ਕੁਝ ਕਮੈਂਟਸ ਵੀ ਕੀਤੇ ਜਾ ਰਹੇ ਨੇ, ਪਰ ਰੁਪਿੰਦਰ ਹਾਂਡਾ ਹੋਰਾਂ ਦਾ ਹਜੇ ਤੱਕ ਇਸ ਦੇ ਉੱਤੇ ਵੀ ਕੋਈ ਆਪਣਾ ਇੱਕ ਸਪਸ਼ਟੀਕਰਨ ਨਹੀਂ ਆਇਆ, ਜਿਸ ਨੂੰ ਲੈ ਕੇ ਅਸੀਂ ਤੁਹਾਡੇ ਤੱਕ ਪਹੁੰਚਾਂਗੇ ਜਲਦੀ ਜਦੋਂ ਵੀ ਕੋਈ ਸਪਸ਼ਟੀਕਰਨ ਆਉਂਦਾ ਹੈ। ਪਰ ਇਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਜਿਹੜੀਆਂ ਵੀਡੀਓਜ਼ ਨੇ ਉਹ ਵਾਇਰਲ ਆ ਰਹੀਆਂ ਨੇ, ਜਿਸ ਦੇ ਵਿੱਚ ਰੁਪਿੰਦਰ ਹਾਂਡਾ ਮਾਈਕ ਦੇ ਉੱਤੇ ਖੜ੍ਹ ਕੇ, ਸਟੇਜ ਦੇ ਉੱਤੇ ਖੜ੍ਹ ਕੇ ਮਾਈਕ ਹੱਥ ਦੇ ਵਿੱਚੋਂ ਨੀਚੇ ਸੁੱਟਦੇ ਨਜ਼ਰ ਆਉਂਦੇ ਨੇ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ। ਜਿੱਦਾਂ ਕੋਈ ਨਵੀਂ ਅਪਡੇਟ ਆਉਂਦੀ ਹੈ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦਵੋ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।